ਸੰਗੀ ਜਾਨਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਿੰਡ ਗਾਲਬਤਲਾ ਵਿਖੇ ਜਿਹੜਾ ਜਿੰਮ ਦਾ ਸਮਾਨ ਹੈਗਾ ਨਵਾਂ ਲੈਂਦਾ ਹੈਗਾ ਉਹਦੇ ਸਬੰਧ ਵਿੱਚ ਇਕੱਠੇ ਹੋਏ ਆ ਜਿਹੜਾ ਪੁਰਾਣਾ ਸਮਾਨ ਸੀ ਉਹ ਵੀ ਅਸੀਂ ਲੈ ਕੇ ਆਏ ਸੀ ਉਹ ਐਮਪੀ ਕੋਟੇ ਤੋਂ ਲੈ ਕੇ ਆਂਦਾ ਸੀਗਾ ਸونی ਵੀਰ ਜੀ ਨੇ ਦਵਾਇਆ ਸੀਗਾ ਪਰਮਨੀਤ ਵੀ ਕੋਲੋਂ ਐਮਪੀ ਹੁੰਦੇ ਸੀਗੇ ਤੇ ਉਹ ਸਮਾਨ ਕਾਫੀ ਪੁਰਾਣਾ ਹੋ ਗਿਆ ਸੀਗਾ ਤੇ ਹੁਣ ਸਾਰੇ ਨੌਜਵਾਨਾਂ ਨੇ ਮੁੰਡਿਆਂ ਨੇ ਨ ਆਦਮਕ ਕੀਤਾ ਹੈਗਾ ਤੇ ਸਮਾਨ ਬਹੁਤ ਵਧੀਆ ਲੈ ਕੇ ਆਂਦਾ ਜਮ ਦਾ ਟੋਟਲ ਵਧੀਆ ਨਵਾਂ ਸਮਾਨ ਆਇਆ ਤੇ ਉਹ ਤਕਰੀਬਨ 310000 ਰੁਪਏ ਦਾ ਜਿਹੜਾ ਸਾਰਾ ਸਮਾਨ ਆਇਆ ਹੈ ਜੀ ਤੇ ਅਸੀਂ ਉਸ ਵਾਰ ਤੇ ਗੱਲ ਕੀਤੀ ਸੀ ਕਿ ਸਾਰੇ ਖੜੇ ਪੰਚਾਇਤ ਖੜੀਆ ਸਾਰਿਆਂ ਨੇ ਕੱਟ ਕੀਤਾ ਸੀਗਾ ਕਿ ਆਪਾਂ ਕਿਉਂ ਨਾ ਵੀ ਹਜ਼ਾਰ-ਹਜ਼ਾਰ 2-2000 ਗਿਆ ਇਕੱਠਾ ਕਰੀ ਜਾਈ ਐਨ ਆਰ ਆਈ ਜਿਹੜੇ ਹੈਗੇ ਆਪਣੇ ਉਹਨਾਂ ਨਾਲ ਆਪਾਂ ਸੰਪਰਕ ਕਰਕੇ ਉਹਨਾਂ ਦੀ ਮਦਦ ਲਈ ਜਾਵੇ ਵੀ ਆਪਣਾ ਸੌਖਾ ਹੋ ਜੂਗਾ ਕਿਉਂਕਿ ਫੰਡ ਪਰਤੇ ਜ਼ਿਆਦਾ ਚਾਹੀਦਾ ਸੀਗਾ कि ਅਸੀਂ ਸਭ ਤੋਂ ਪਹਿਲਾਂ ਹੀ ਹਰਦੇਪਾਲ ਸਿੰਘ ਜੀ ਅਮਰੀਕਾ ਵਾਲੇ ਜਿਹੜੇ ਓਕੇ ਸਮਾਜ ਸੇਵੀ ਨੇ ਅੱਗੇ ਵੀ ਸਾਡੀ ਬਹੁਤ ਮਦਦ ਕਰਦੇ ਨੇ ਸਾਡੀ ਵੀ ਮਦਦ ਕਰਦੇ ਨੇ ਪੈਂਡ ਦੀ ਵੀ ਇੱਥੇ ਲੋਕਾਂ ਨੂੰ ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਨੇ ਉਹਨਾਂ ਨੇ ਗਰੀਬ ਲੋਕਾਂ ਦੇ ਇਲਾਜ ਦੀ ਖਾਤਰ ਉਹਨਾਂ ਨੇ ਅੱਗੇ ਬਹੁਤ ਮਦਦ ਕਰਦੇ ਨੇ ਸਕੂਲਾਂ ਚ ਪ੍ਰਾਇਮਰੀ ਸਕੂਲ ਚ ਦੀ ਆਪਾਂ ਦੇਖੀਏ ਤੇ ਲਾਈਟਾਂ ਦੇ ਖਾਤਰ ਉਹਨਾਂ ਨੇ ਜਨਰੇਟਰ ਲੈ ਕੇ ਦਿੱਤਾ ਸੋਲਰ ਸਿਸਟਮ ਲਾ ਕੇ ਦਿੱਤਾ ਪੈਂਡ ਵੀ ਸਕੂਲ ਦੀ ਚਾਰਦੌਰੀ ਚਾਰਦੌਰੀ ਕਰਵਾ ਕੇ ਦਿੱਤੀ ਆ ਬਾਥਰੂਮ ਬਣਾ ਕੇ ਦਿੱਤੇ ਆ ਤੇ ਹੁਣ ਵੀ ਸਾਡੀ ਉਹਨਾਂ ਨਾਲ ਗੱਲ ਹੋਈ ਸੀ ਕਹਿੰਦੇ ਸੀ ਛੋਟੇ ਜਿਹੇ ਬੱਚੇ ਹੈਗੇ ਉਹਨਾਂ ਨੂੰ ਇੱਕ ਆਟੋ ਲੈ ਕੇ ਦੇਵਾਂਗੇ ਛੋਟੇ ਬੱਚੇ ਸਕੂਲ 'ਚ ਸੌਖੇ ਆ ਜਾ ਕਰਨਗੇ ਇੱਕ ਉਹਨਾਂ ਨੇ ਸਕੂਲ 'ਚ ਛੋਟੇ ਬੱਚਿਆਂ ਦੀ ਖਾਤਰ ਗਰਾਊਂਡ ਹੈ ਨਹੀਂ ਸੀਗਾ ਫਿਰ ਜਮੀਨ ਹੈ ਨਹੀਂ ਸੀਗੀ ਅਸੀਂ ਪੰਚਾਇਤ ਤੋਂ ਲੈ ਉਹਨਾਂ ਨੂੰ ਜ਼ਮੀਨ ਦਿੱਤੀ ਤੇ ਉਹਨਾਂ ਨੇ 4-4 5-5 ਫੁੱਟ ਘਰਤ ਪਵਾਇਆ ਉੱਥੇ ਉਹਦੀ ਚਾਰਦੁواری ਕਰਵਾਈ ਅਸੀਂ ਉਹਨਾਂ ਨੂੰ ਫੋਨ ਕੀਤਾ ਵੀ ਜੀ ਸਰ ਜੀ ਐਂ ਕਰਕੇ 50000 ਰੁਪਏ ਦੀ ਮਦਦ ਕਰ ਦਿਓ ਤੁਸੀਂ ਤੇ ਵੀ ਸਾਨੂੰ ਲੋੜ ਹੈਗੀ ਆ ਉਹ ਕਹਿੰਦੇ ਕਿੰਨਾ ਸਾਰਾ ਖਰਚ ਆਊਗਾ ਅਸੀਂ ਉਹਨਾਂ ਨੂੰ ਦੱਸਿਆ ਵੀ 3 ਲੱਖ 10000 ਰੁਪਏ ਦਾ ਆਇਆ ਉਹਨਾਂ ਨੇ ਕਹਿੰਦੇ ਨਹੀਂ ਕੋਈ ਗੱਲ ਨਹੀਂ ਤੁਸੀਂ ਸਾਰੀ ਮੈਂ ਆਪਾਂ ਕਰ ਦੇਵਾਂਗੇ ਵੀ ਤੁਸੀਂ ਕਿਸੇ ਤੋਂ ਹੋਰ ਮੰਗਣ ਦੀ ਲੋੜ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਵੀ ਨਹੀਂ ਜ਼ਿਆਦਾ ਹੋ ਜਾਣਾ ਤੁਸੀਂ ਰਹਿਣ ਦਿਓ ਕਿ ਸਾਨੂੰ 50000 ਰੁਪਏ ਦੇ ਦਿਓ ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹ ਕਹਿੰਦੇ 310000 ਜਿਹੜਾ ਹੈਗਾ ਇਹ ਮੈਂ ਆਪੇ ਕਰਕੇ ਦਊਂਗਾ ਤੇ ਜਿਹੜਾ ਤੁਸੀਂ ਇਕੱਠਾ ਕੀਤਾ ਹੈਗਾ ਉਹ ਮੈਂ ਤੁਹਾਨੂੰ ਹੀ ਦੱਸ ਦੇ ਸੀ ਕਿ ਵੀ 2 ਲੱਖ ਰੁਪਏ ਜਿਹੜਾ ਹੈਗਾ ਪੈਂਡ ਤੋਂ ਇਕੱਠਾ ਕੀਤਾ ਜਾਂ ਐਨ ਆਰ ਆਈ ਤੋਂ ਰਾਮ ਤੋਂ ਇਕੱਠਾ ਕੀਤਾ ਉਹ ਇਹਦੇ ਰੈਨੋਵੇਸ਼ਨ ਦੇ ਖਾਤੇ ਜਿਹੜਾ ਇੱਥੇ ਹਾਲ ਤੱਕ ਜੀਚ ਆਪਾਂ ਜਮ ਰੱਖਣਾ ਉਹਨੂੰ ਵਧੀਆ ਡੈਕੋਰੇਟ ਕੀਤਾ ਜਾਊਗਾ ਜਾਂ ਅੱਗੇ ਉਹਦੇ ਮ ਤੇ ਅਸੀਂ ਇਹ ਸਬੰਧ ਵਿੱਚ ਹਰਦੇਪਾਲ ਵੀਰ ਜੀ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਸਾਡੀ ਸਪੋਰਟ ਕਰਦੇ ਅੱਗੇ ਪੈਣ ਦੀ ਬਹੁਤ ਕਰਦੇ ਆ ਤੇ 1.31000 ਰੁਪਏ ਉਹਨਾਂ ਨੇ ਜਮਦੀ ਖਾਤਰ ਦਿੱਤਾ ਸਾਨੂੰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ